ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ ਪਿੰਡ ਮੱਤਰ ਉਤਾੜ ਦੀ ਜਿੱਥੇ ਟਰੈਕਟਰ ਦੇ ਨਾਲ ਧੱਕੇ ਦੇ ਨਾਲ ਚੋਨਾ ਵਾਇਆ ਜਾ ਰਿਹਾ ਇਹ ਉਹ ਜਗ੍ਹਾ ਹੈਗੀ ਆ ਉਹ ਜ਼ਮੀਨ ਹੈ ਜਿਹੜੀ ਤੁਹਾਨੂੰ ਦਿਖਾ ਦਿੰਦੇ ਹੈਗੇ ਆ ਜਿਸ ਨੂੰ ਕੱਲ ਧੱਕੇ ਦੇ ਨਾਲ ਕੱਲ ਬਾ ਦਿੱਤਾ ਗਿਆ ਪਾਲਿਆ ਚੋਨੇ ਨੂੰ ਬਾ ਦਿੱਤਾ ਗਿਆ ਤੇ ਇੱਕ ਥੇਰ ਜਿਹੜੀ ਹੈਗੀ ਜਿੰਨਾਂ ਦਾ ਚੋਨਾ ਵਾਇਆ ਗਿਆ ਉਹ ਇੱਥੇ ਪਿੰਡ ਦੇ ਹੋਰ ਲੋਕਾਂ ਦੇ ਨਾਲ ਮੌਜੂਦ ਹੈਗੇ ਆ ਉਹਨਾਂ ਨਾਲ ਗੱਲਬਾਤ ਕਰ ਲੈਣੇ ਆ ਤੇ ਕੀ ਮਾਮਲਾ ਹੈਗਾ ਪੂਰੇ ਮਾਮਲੇ ਤੂੰ ਜੜਿਆ ਪੂਰੇ ਪੱਖ ਜੜਿਆ ਉਹ ਜਾ ਮੇਰਾ ਨਾਮ ਸਲਵਿੰਦਰ ਸਿੰਘ ਜੀ son of ਪ੍ਰਤਾਪ ਸਿੰਘ ਕਿਹੜਾ ਪਿੰਡ ਹੈ ਤੁਹਾਡਾ ਮੱਤੜੋ ਤਾੜ ਵਸਤੀ ਯਾਰਾ ਸਿੰਘ ਵਾਲੀ ਕਿੱਥੇ ਪੈਂਦਾ ਹੈ ਇਹ ਮੱਤੜੋ ਤਾੜ ਚ ਪੈਂਦਾ ਇਹ ਰਗਬਾ ਨਹੀਂ ਨਹੀਂ ਮਤਲਬ ਇਹ ਗੁਰੂ ਸਾਹਿਬ ਚ ਪੈਂਦਾ ਕਿੱਥੇ ਪੈਂਦਾ ਇਹ ਮਮਦੋੜ ਥਾਣਾ ਮਮਦੋੜ ਲੱਗਦਾ ਜੀ ਕੀ ਮਸਲਾ ਇੱਕ ਸੋਸ਼ਲ ਮੀਡੀਆ ਦੇ ਵੀਡੀਓ ਵਾਇਰਲ ਹੁੰਦੀ ਪਈ ਆ ਵੀ ਜਿਹਦੇ ਚ ਤੁਸੀਂ ਰੌਲਾ ਪਾ ਰਹੇ ਹੋ ਕਿ ਝੋਨਾ ਵਾਇਆ ਜਾ ਰਿਹਾ ਕੀ ਮਸਲਾ ਕੀ ਹੈ ਇਹ ਜੀ ਪ੍ਰਤਾਪ ਸਿੰਘ son of ਲਾਲਬ ਸਿੰਘ ਮੈਂ ਉਹਦਾ ਬੇਟਾ ਹਾਂ ਸਲਵਿੰਦਰ ਸਿੰਘ ਇਹ ਮੇਰੇ ਡੈਡ ਜੀ ਦੀ ਜ਼ਮੀਨ ਹੈ ਠੀਕ ਹੈ ਇਹ ਤਾਂ ਕਿਨਾ ਸਤ ਕਨਾਲਾਂ 10 ਮਰਲੇ ਮੇਰੇ ਕੋਲੇ ਖੇਵਟ ਮੰਜੂਰ ਹੈ ਇਹ ਖੇਵਟ ਮੇਰਾ ਖਾਸ ਨੰਬਰ ਹੈ ਠੀਕ ਹੈ ਉਹ ਮੁੰਡੇ ਮੱਖਣ ਸਿੰਘ ਪਿੰਡ ਬਾਣ ਉਹ ਮੁੰਡੇ ਮੰਗਾ ਕੇ ਮਾਝੇ ਚੋਂ ਹਥਿਆਰ ਦੀ ਆੜ ਦੇ ਵਿੱਚ ਉਹ ਮੰਨ ਕੇ ਚੱਲ ਮੇਰਾ ਝੋਨਾ ਵਾਗੇ ਮੇਰਾ ਝੋਨਾ ਮਾਲਕੀ ਜ਼ਮੀਨ ਦੇ ਵਿੱਚ ਸੀਗਾ ਮੈਂ ਸੋਸ਼ਲ ਮੀਡੀਆ 'ਇਹ ਮੰਗ ਕਰਦਾ ਮੈਨੂੰ ਇਨਸਾਫ ਦਿੱਤਾ ਜਾਵੇ ਮੈਂ ਥਾਣੇ ਦਰਖਾਸਤ ਦਿੱਤੀ ਬਾਕੀ ਮੇਰਾ ਬਾਕ ਲਿਆ ਗਿਆ ਬਾਕੀ ਹੁਣ ਗਾਂ ਇਹ ਆ ਵੀ ਸੋਸ਼ਲ ਮੀਡੀਆ ਮੇਰੀ ਮਤ ਕਰੇ ਅੱਛਾ ਤੁਹਾਨੂੰ ਕੋਈ ਕੁੱਟਮਾਰ ਵੀ ਕੀਤੀ ਆ ਚਾਰ ਬੰਦੇ ਸਾਡੇ ਵੀਡੀਓ ਬਣਾਉਂਦੇ ਸੀ ਲੱਗ ਲੱਗ ਮੁੰਡੇ ਉਹਨਾਂ ਨੂੰ ਹਥਿਆਰ ਦੀ ਨੋਕ ਦੇ ਉੱਤੇ ਢਾ ਲੈਂਦੇ ਸੀ ਉਹਨਾਂ ਦੇ ਉੱਪਰ ਜ਼ਬਰਦ ਕੀਤਾ ਉਹਨਾਂ ਦੇ ਮੋਬਾਈਲ ਖੋਈ ਗਏ ਤਿੰਨ ਮੋਬਾਈਲ ਸਾਡੇ ਬਜ ਗਏ ਮੇਰਾ ਮੋਬਾਈਲ ਖੁਦ ਕਿਹੜਾ ਵੀਡੀਓ ਬਣਾ ਰਿਹਾ ਹੈ ਹਥਿਆਰਾਂ ਦੀ ਉਹ ਮੋਬਾਈਲ ਖੋ ਗਏ ਗੁੰਡੇ ਉਹ ਲੈ ਗਏ ਸਲਵਿੰਦਰ ਜੀ ਐਵੇਂ ਤਾਂ ਕੋਈ ਆ ਕੇ ਝੋਨਾ ਨਹੀਂ ਵਾਹ ਸਕਦਾ ਕੋਈ ਤਾਂ ਗੱਲ ਹੋਈ ਹੋएगी ਜਿਸ ਕਰਕੇ ਝੋਨਾ ਵਾਇਆ ਆ ਹੋਰ ਨਾਲ ਕਿੰਨੇ ਕਿੱਲੇ ਝੋਨਾ ਖੜਾ ਏ ਉਹਨਾਂ ਦਾ ਨਹੀਂ ਬਾਤ ਆ ਇਹ ਇਹ ਵੇਖੋ ਜੀ ਇਹ ਗਰਮੀਤ ਸਿੰਘ ਦੀ ਜ਼ਮੀਨ ਏ ਤੇ ਹੈਗੀ ਏ ਬਾਕੀ ਉਹਦੀ ਜ਼ਮੀਨ ਇਹ ਨਹੀਂ ਅਸੀਂ ਕਹਿੰਦੇ ਵੀ ਹੈਗੀ ਨਹੀਂ ਹੇਗੀ ਆ ਬਾਕੀ ਉਹਦੀ ਜ਼ਮੀਨ ਜਿੰਨੀ ਵੀ ਹੈ ਮਰਲੇ ਕਨਾਲਾਂ ਉਹਦੀ ਇੱਕ ਸਾਈਡ ਤੇ ਅਸੀਂ ਛੱਡੀ ਹੋਈ ਹੈ ਉਹਦੀ 12 ਮਰਲੇ ਜ਼ਮੀਨ ਬੰਦੀ ਸੀਗੀ 12 ਦੀ 12 ਮਰਲੇ ਅਸੀਂ ਇੱਥੇ ਸਾਈਡ ਤੇ ਛੱਡੀ ਹੋਈ ਹੁੰਦੇ ਜੋ ਝੋਨਾ ਨਹੀਂ ਲਗਾਇਆ ਝੋਨਾ ਅਸੀਂ ਆਦੀ ਮਾਲਕੀ ਜ਼ਮੀਨ ਦੇ ਵਿੱਚ ਲਾਇਆ ਇਹ ਸਾਡੇ ਨਾਲ ਮਾਝੇ ਤੋਂ ਆਣ ਕੇ ਇਹ ਸਰਪੰਚ ਕਿਹੜਾ ਹੈਗਾ ਇੱਥੋਂ ਦਾ ਵਾਣ ਪਿੰਡ ਦਾ ਠੀਕ ਹੈ ਉਹਨੇ ਮੰਨ ਕੇ ਚਲੋ ਮੱਖਣ ਸਿੰਘ ਉਹਨੇ ਬੰਦੇ ਬੁਲਾ ਕੇ ਗੁੰਡੇ ਬੁਲਾ ਕੇ ਸਾਡਾ ਮੰਨ ਕੇ ਚੱਲ ਲੱਗਿਆ ਲਗਾਇਆ ਪਲਿਆ ਝੋਨਾ ਵਾਹ ਦਿੱਤਾ ਠੀਕ ਹੈ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲੇ ਮੇਰੇ ਵੀ ਗੁੱਝੀਆਂ ਸੱਟਾਂ ਲਗੀਆਂ ਕੰਨ ਮੇਰਾ ਬਿਲਕੁਲ ਬੰਦੇ ਇੱਥੇ ਪਿਸਟਲ ਮਾਰਿਆ ਉਹਨਾਂ ਜਦੋਂ ਮੈਂ ਹਥਿਆਰ ਦੀ ਟਾਈਟਰ ਦੀ ਵੀਡੀਓ ਬਣਾਉਂਦਾ ਸੀਗਾ ਉਦੋਂ ਪਿਸਟਲ ਮਾਰ ਕੇ ਮੇਰੇ ਪੁੱਠਾ ਪੁੱਠਾ ਪਿਸਟਲ ਮਾਰ ਕੇ ਮੇਰਾ ਮੋਬਾਈਲ ਖੋਇਆ ਗਿਆ ਠੀਕ ਹੈ ਮੇਰਾ ਬਜ਼ੁਰਗ ਹੈਗਾ ਪਿਤਾ ਠੀਕ ਹੈ ਉਹਨੂੰ ਵੀ ਧੱਕਾ ਮਾਰ ਕੇ ਥੱਲੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਬਾਕੀ ਸਾਡੇ ਕਿਹੜੇ ਬੰਦੇ ਮੋਹਦਵਰ ਅਸੀਂ ਇੱਥੇ ਠੱਲੇ ਸੀ ਉਹਨਾਂ ਨੂੰ ਅਸੀਂ ਕਾਗਜ਼ੀ ਕਾਰਵਾਈ ਸਾਰੀ ਵਿਖਾਉਂਦੇ ਸੀ ਬਾਕੀ ਉਹਨਾਂ ਸਾਡੀ ਇੱਕ ਨਹੀਂ ਸੁਣੀ ਉਹਨਾਂ ਆਣ ਕੇ ਫਟਾਫਟ ਮੱਖਣ ਸਿੰਘ ਨੇ ਆਪਦਾ ਟਰੈਕਟਰ ਲਿਆ ਕੇ ਸਾਡੀ ਆ ਲੱਗਿਆ ਲਗਾਇਆ ਝੋਨਾ ਬਾਤਾ ਨਹੀਂ ਨਹੀਂ ਤੁਸੀਂ ਜਦੋਂ ਕਾਗਜ਼ ਵਿਖਾ ਰਹੇ ਸੀ ਰੋਲੇ ਤੋਂ ਬਾਅਦ ਵਿਖਾਰੇ ਸੀ ਨਹੀਂ ਜੀ ਇਹ ਰੋਲੇ ਤੋਂ ਪਹਿਲਾਂ ਕਿਦੋਂ ਆਏ ਗੱਡੀਆਂ ਲੈ ਕੇ ਚਾਰ ਮੈਨੂੰ ਪਤਾ ਲੱਗਿਆ ਕਿਸੇ ਤੋਂ ਵੀ ਬਾਹਰ ਆਏ ਆ ਮੈਂ ਉਹਨਾਂ ਦੀ ਗੱਲਬਾਤ ਸੁਣੀ ਸਰਪੰਚ ਸਾਹਿਬ ਆਏ ਮੌਕੇ ਦੇ ਸੂਬਾ ਸਿੰਘ ਸਾਹਿਬका ਸਰਪੰਚ ਸਾਹਿਬ ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਕਾਗਜ਼ ਜ਼ਮੀਨ ਦੇ ਲਿਆਓ ਮੈਂ ਜ਼ਮੀਨ ਦੇ ਕਾਗਜ਼ ਲੈਣ ਕਰੋ ਗਿਆ ਮੋਟਰ ਦੇ ਕਾਗਜ਼ ਲੈਣ ਗਿਆ ਮੈਂ ਆਣ ਕੇ ਕਾਜ ਦਿਖਾਏ ਕਿ ਦੋ ਉਹਨਾਂ ਦੇ ਇੱਕ ਵਾਰ ਫੜ ਕੇ ਵੇਖੇ ਉਸ ਤੋਂ ਬਾਅਦ ਮੱਖਣ ਸਿੰਘ ਆਂਦਾ ਵੀ ਇਹਨਾਂ ਦੀ ਜ਼ਮੀਨ ਨਹੀਂ ਗਈ ਇਹ ਝੋਨਾ ਨਹੀਂ ਯੈ ਜਾਈ ਖੜਿਆ ਇਹ ਮੇਰਾ ਟਰੈਕਟਰ ਮੈਂ ਫੋਨ ਕਰਦਾ ਮੇਰਾ ਟਰੈਕਟਰ ਆਏਗਾ ਇਹਨਾਂ ਦਾ ਝੋਨਾ ਮੰਨ ਕੇ ਚਲਵਾਇਆ ਦਿੱਤਾ ਜਾਵੇ ਇਹ ਜਿਹੜਾ ਤੁਸੀਂ ਨਾ ਲੈ ਰਹੇ ਹੋ ਇਹ ਜ਼ਮੀਨ ਇਹਦੀ ਆ ਇਹ ਜ਼ਮੀਨ ਮੱਖਣ ਸਿੰਘ ਦੀ ਨਹੀਂ ਇਹ ਗਰਮੀਤ ਸਿੰਘ ਦੀ ਜ਼ਮੀਨ ਹੈ ਉਹਦੀ ਜ਼ਮੀਨ ਗਰਮੀਤ ਸਿੰਘ ਦੀ ਜਿੰਨੀ ਵੀ ਉਹ ਸਾਈਡ ਤੇ ਅਸੀਂ ਵਹਿਲੀ ਛੱਡੀ ਹੋਈ ਉਹਦੇ ਜੋ ਚੋਨਾ ਨਹੀਂ ਲਾਇਆ ਅਸੀਂ ਚੋਨਾ ਆਪਦੀ ਮਾਲਕੀ ਜ਼ਮੀਨ ਦੇ ਵਿੱਚ ਲਾਇਆ ਅਸੀਂ ਆ ਖੇਵਟ ਨੰਬਰ ਸਾਰਾ ਕੁਝ ਸਾਡੇ ਕੋਲ ਆ ਪ੍ਰੂਫ ਅਸੀਂ ਸੋਸ਼ਲ ਮੀਡੀਆ ਇਹ ਬੇਨਤੀ ਕਰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ ਅੱਜ ਥਾਣੇ ਅਸੀਂ ਇਕੱਠੇ ਹੋਏ ਸੀ ਉੱਥੇ ਮੱਖਣ ਸਿੰਘ ਸਾਨੂੰ ਧਮਕੀਆਂ ਛਰੇ ਆ ਪੁਲਿਸ ਪੁਲਿਸ ਵਾਲਿਆਂ ਸਾਹਮਣੇ ਦਿੰਦਾ ਸੀ ਹੂੰ ਠੀਕ ਹੈ ਮੱਖਣ ਸਿੰਘ ਆਂਦਾ ਇਹ ਤੁਹਾਨੂੰ ਵੇਖ ਲਾਂਗੇ ਅਚਾ ਮੇਨ ਗੱਲ ਇਹ ਆ ਵੀ ਤੁਸੀਂ ਕਹਿੰਦੇ ਹੋ ਵੀ ਜਿਹੜੀ ਜ਼ਮੀਨ ਆ ਕੱਥੀ ਤੋਂ ਨਾ ਬੰਦਿਆਂ ਦੀ ਹੈਗੀ ਤਾਂ ਹੈ ਇੱਥੇ ਉਹਨਾਂ ਦੀ ਜ਼ਮੀਨ ਵੇਖੋ ਜੀ ਜਿਵੇਂ ਵੀ ਹੈਗੀ ਆ ਉਹਨਾਂ ਦੀ ਜ਼ਮੀਨ ਆ ਢਾਂਗ ਤਰੀਕੇ ਨਾਲ ਸਾਈਡ ਤੇ ਅਸੀਂ ਬੇਲੀ ਛੱਡੀ ਆ ਵੀ ਭਾਈ ਆਪਦੀ ਜ਼ਮੀਨ ਆਣ ਕੇ ਦੇਖੋ ਪੰਚਾਇਤ ਇਕੱਠੀ ਕਰੋ ਅਹੀਂ ਤੁਹਾਡੀ ਤੁਹਾਡੇ ਪਾਕਿ ਚ ਖੜਾਂਗੇ ਤੁਹਾਡੀ ਜਿੰਨੀ ਜ਼ਮੀਨ ਆ ਅਹੀਂ ਤੁਹਾਡੇ ਨਾਲ ਖੜੇ ਆ ਜਿੰਨੀ ਵੀ ਜ਼ਮੀਨ ਉਹਨਾਂ ਹੀ ਬਾਂਦੀ ਅਸੀਂ ਸਾਈਡ ਤੇ ਉਹਨਾਂ ਦੀ ਜ਼ਮੀਨ ਵੇਹਲੀ ਰੱਖੀ ਹੋਈ ਐ ਅਸੀਂ ਉਹਦੇ ਝੋਨਾ ਨਹੀਂ ਲਾਇਆ ਐ ਮਾਲਕੀ ਜ਼ਮੀਨ ਦੇ ਵਿੱਚ ਝੋਨਾ ਲਾਇਆ ਮਤਲਬ ਉਹਨਾਂ ਵਾਲੀ ਸਾਈਡ ਤੇ ਛੱਡੀ ਐ ਇਹਦਾ ਮਤਲਬ ਇਹ ਫਿਰ ਜ਼ਮੀਨ ਸਾਂਝੇ ਖਾਤੇ ਚੋਂ ਸਾਰਿਆਂ ਦੀ ਆਉਂਦੀ ਕਿੰਨੇ ਨਹੀਂ ਜੀ ਇਹ ਸਾਡਾ ਖਾਸ ਨੰਬਰ ਇਹੋ ਗੱਲ ਕਰ ਰਹੇ ਨੇ ਜਿਹੜੀ ਦੀ ਉਹ ਗੱਲ ਕਰਨੀ ਉਹਨਾਂ ਦੀ ਕਿੱਥੋਂ ਆਉਂਦੀ ਐ ਉਹ ਸਾਂਝੇ ਖਾਤੇ ਚੋਂ ਆ ਕਿਤੋਂ ਉਹ ਸਾਂਝੇ ਖਾਤੇ ਚੋਂ ਮੰਨ ਕੇ ਚੱਲ ਦੇਖੋ ਜੀ ਪਿੱਛੇ ਮੇਰੇ ਚਾਚੇ ਜ਼ਮੀਨ ਵੇਚ ਗਏ ਉਸ ਤੋਂ ਬਾਅਦ ਉਹਨਾਂ ਲੈ ਲਈ ਸਾਂਝੇ ਖਾਤੇ ਚੋਂ ਨਹੀਂ ਇਹ ਸਾਡਾ ਖਾਸ ਨੰਬਰ ਐ ਸਾਡੀ ਇੱਕ ਜਗ੍ਹਾ ਤੇ ਜ਼ਮੀਨ ਲੱਗ ਆਪਾਂ ਸਾਈਡ ਦੇ ਛੱਡੀ ਹੋਈ ਵਿਹਲੀ ਠੀਕ ਹੈ ਉਹਨਾਂ ਦਾ ਸਾਡੀ ਕਿੰਨੀਆਂ ਜਗ੍ਹਾ ਤੇ ਉਹ ਜ਼ਮੀਨ ਆਉਂਦੀ ਵੱਖ-ਵੱਖ ਉਹ ਵੇਖੋ ਜੀ ਸੱਤ ਕਿੱਲਾਂ ਦੇ ਵਿੱਚ ਇੱਕ-ਇੱਕ ਕਨਾਲ ਦੋ-ਦੋ ਕਨਾਲਾਂ 12-12 ਮਰਲੇ ਦਾਦਾ ਮਰਲੇ ਸੱਤਾਂ ਕਿੱਲਾਂ ਦੇ ਵਿੱਚ ਜ਼ਮੀਨ ਲੱਗ-ਲੱਗ ਜਗ੍ਹਾ ਤੇ ਪਈ ਉਹਨਾਂ ਦੀ ਪਰ ਜਿਹੜੀ ਤੁਹਾਡੀ ਵਾਈ ਆ ਇਹਦੇ ਵਿੱਚ ਕੁਛ ਨਹੀਂ ਆਉਂਦਾ ਉਹਨਾਂ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਜੀ ਇਹ ਬਿਲਕੁਲ ਸਾਡੇ ਸਾਫ਼ ਨੰਬਰ ਸਾਡੇ ਮਾਣੇ ਮਾਲਕੀ ਜ਼ਮੀਨ ਦੇ ਵਿੱਚੋਂ ਤਾਂ ਛੋਣਾ ਵਾਇਆ ਗਿਆ ਸਾਡਾ ਔਰ ਮੰਗ ਕੀ ਕਰਦੋ ਅਸੀਂ ਮੰਗ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਸਾਡੇ ਸਾਡੀ ਗੱਲ ਮੰਨੀ ਜਾਵੇ ਸਾਡਾ ਪੱਖ ਲਿਆ ਜਾਵੇ ਠੀਕ ਹੈ ਸਾਨੂੰ ਇਨਸਾਫ ਚਾਹੀਦਾ ਹੈ ਮੱਖਣ ਸਿੰਘ ਦੇ ਤੋਂ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਇਹਨੇ ਮਾਜੇ ਦੇ ਵਿੱਚੋਂ ਤੇ ਗੁੰਡੇ ਮੰਗਾ ਕੇ ਇਹਨੇ ਮੰਨ ਕੇ ਚੱਲ ਸਾਡੇ ਉੱਤੇ ਚੜ੍ਹੀ ਕੀਤੀ ਇਹ ਮੁੰਡੇ ਵੀ ਇਹੋ ਜੇ ਸੀ ਕਿ ਸਮੈਗਣਾ ਰੱਜੇ ਸੀ ਤੇ ਉਹਨਾਂ ਕੋਲੇ ਹਥਿਆਰ ਵੈਪਨ ਐਡੇ ਤਗੜੇ ਸੀ ਕਿਵੇਂ ਕੋਈ ਨਜਾਇਜ਼ ਮੰਨ ਕੇ ਚੱਲ ਐਡੇ ਤਗੜੇ ਹਥਿਆਰ ਸੀ ਇੱਕ ਗੱਡੀ ਉਹਨਾਂ ਦੀ ਹਥਿਆਰਾਂ ਨਾਲ ਭਰੀ ਸੀ ਇੱਕ ਬੰਦਾ ਉਹਦੇ ਗੱਡੀ ਦੇ ਵਿੱਚ ਮੌਜੂਦ ਬੈਠਾ ਰਿਹਾ ਹਥਿਆਰ ਲੋਡ ਕਰਦਾ ਸੀ ਮੁੰਡਿਆਂ ਨੂੰ ਫੜਾਉਂਦਾ ਸੀ ਕਿ ਪਿਸਟਲ ਲੈ ਕੇ ਮੁੰਡੇ ਲੱਗਦੇ ਸੀ ਮਗਰ ਕਿਦੋਂ ਅਸੀਂ ਵੀਡੀਓ ਬਣਾਉਦੇ ਸੀ ਅੱਛਾ ਫੋਨ ਫਾੜ ਤੇ ਵੀਡੀਓ ਤੁਹਾਡੇ ਬਣੀ ਫਿਰ ਕੋਈ ਸਾਡੇ ਵੀਡੀਓ ਕੁਛ ਬਣੀ ਹੈ ਜੀ ਠੀਕ ਹੈ ਕਿਹੜੀ ਮੈਂ ਥਿਆਰਾਂ ਦੀ ਵੀਡੀਓ ਬਣਾਈ ਟਰੈਕਟਰ ਦੀ ਬਣਾਈ ਹੈ ਉਹ ਮੇਰੇ ਤੋਂ ਮੋਬਾਈਲ ਉਹਨਾ ਪਿਸਤੌਲ ਦੀ ਨੋਕ ਤੇ ਮੇਰੇ ਤੋਂ ਮੋਬਾਈਲ ਖੋਲਿਆ ਅੱਛਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਕਿਹੜੇ ਮੋਬਾਈਲ ਚ ਬਣੀ ਉਹ ਸਾਡੇ ਲੱਗ ਮੁੰਡੇ ਹੋਰ ਸੀ ਗਵਾਂਢੀ ਠੀਕ ਹੈ ਉਹਨਾਂ ਨੇ ਮੇਰੀ ਮਦਦ ਕੀਤੀ ਉਹਨਾਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਵੀਡੀਓ ਦੇ ਵਿੱਚ ਵੇਖਿਆ ਜਾਵੇ ਉਹਨਾਂ ਤੇ ਵੀ ਗੱਲ ਪੈਣੇ ਉਹਨਾਂ ਨੇ ਵੀ ਭੱਜ ਭੱਜ ਕੇ ਜਾਨ ਬਚਾਈ ਭੱਜ ਭੱਜ ਕੇ ਆਪਦੇ 1.5 ਲੱਖ ਦੇ ਆਈਫੋਨ ਬਚਾਏ ਅੱਛਾ ਕਿੰਨੇ ਜਣੇ ਸੀ ਤੁਸੀਂ ਇੱਥੇ ਹੈਗਾ ਅਸੀਂ ਇੱਥੇ ਮਨਜੂਤ ਸਾਅਬ ਦਾ ਸਰਪੰਚ ਸੂਬਾ ਸਿੰਘ ਸੀਗਾ ਮੇਨ ਉਹਦੀ ਵੀ ਉਹਨਾਂ ਇੱਕ ਨਹੀਂ ਸੁਣੀ ਉਹ ਠਲਦਾ ਰਿਹਾ ਬਾਕੀ ਉਹਦੀ ਸੂਬਾ ਸਿੰਘ ਦੀ ਇੱਕ ਨਹੀਂ ਸੁਣੀ ਗਈ ਇੱਥੇ ਉਹਨੂੰ ਤੱਕਾ ਮਾਰ ਕੇ ਸਾਈਡ ਤੇ ਕਰ ਤਾਂ ਤੂੰ ਸਾਈਡ ਤੇ ਹੋ ਜਾ ਅਸੀਂ ਆਪੇ ਨਿਬੜਦਾਂਗੇ ਮੁੰਡੇ ਇੰਨੇ ਮਛਰੇ ਹੋਏ ਸੀ ਉਹ ਆਂਦੇ ਸੀ ਵੀ ਅਸੀਂ ਗੈਂਗਸਟਰ ਵੀ ਆਂ ਅੱਛਾ ਮੌਕੇ ਤੇ ਕੋਈ ਹੈਗਾ ਇੱਥੇ ਮੌਜੂਦ ਜਿਹੜਾ ਕਿ ਮੌਕੇ ਤੇ ਜੀ ਵੇਖੋ ਮੇਰੇ ਗਵਾਂਢੀ ਮੁੰਡੇ ਸੀ ਕਿਹੜੇ ਕਿੰਨਾ ਮੇਰੀ ਜਾਨ ਬਚਾਈ ਹੈ ਠੀਕ ਹੈ ਉਹ ਮੌਕੇ ਤੇ ਵੀਡੀਓ ਬਣਾਉਂਦੇ ਸੀ ਉਹਨਾਂ ਦਾ ਪੱਖ ਲਿਆ ਜਾਵੇ ਮੈਨੂੰ ਇਨਸਾਫ ਮਿਲੇ ਕੌਣ ਤੁਸੀਂ ਸੀਗਾ ਮੌਕੇ ਤੇ ਸਾਸੀ ਗੱਲ ਜੀ ਹਾਂ ਜੀ ਜਦੋਂ ਇਹ ਤੇ ਗੁਰਪ੍ਰੀਤ ਸਿੰਘ ਜੀ ਤੁਹਾਡੀ ਜ਼ਮੀਨ ਇੱਥੇ ਹਾਂ ਜੀ ਮੇਰੀ ਨਾਲ ਵਟ ਦੇ ਨਾਲ ਵਟ ਹੈ ਜੀ ਮੈਂ ਗਵਾਂਢੀ ਸੀਗਾ ਪੱਠੇ ਵਟਣ ਆਏ ਹੋਏ ਸੀਗਾ ਹੀ ਜੀ ਤੇ ਜਦੋਂ ਉਹਨਾਂ ਟਰੈਕਟਰ ਵਾੜਿਆ ਦੀ ਇਹ ਅੱਗੇ ਆਇਆ ਇਹ ਵੀਡੀਓ ਬਣਾਉਣ ਲੱਗਾ ਤੇ ਗੱਲ ਪੈ ਗਏ ਜੀ ਤੇ ਜਿੰਦਾ ਮੋਬਾਈਲ ਖੋਲਿਆ ਉਹਨਾਂ ਨੇ ਇਹਨੂੰ ਛੜਾਉਂਦੇ ਸੀਗੇ ਅਸੀਂ ਸਾਡੇ ਵੀ ਗਲ ਪੈ ਗਏ ਧੱਕੇ ਮਾਰੇ ਨੇ ਸਾਨੂੰ ਵੀ ਹਥਿਆਰ ਵਿਖਾ ਕੇ ਤੇ ਸੱਤ ਰ ਸੀਗੇ ਗੈਂਗਸਟਰ ਇਹਨਾਂ ਦੇ ਬੰਦੇ ਸੀਗੇ ਜੀ ਤੇ ਮੱਖਣ ਸਿੰਘ ਖੁਦ ਆਪ ਸੀਗਾ ਗਰਮੀਤ ਸਿੰਘ ਸੀਗਾ ਆਪ ਹਾਂਜੀ ਤੇ ਮੈਂ ਵੀਡੀਓ ਤਾਂ ਬਣਾਈ ਹੈ 2-3 ਮਿੰਟ ਦੀ ਬਣੀ ਵੀਡੀਓ ਹਾਂਜੀ ਮੰਗ ਕੀ ਹੈ ਹੁਣ ਤੁਹਾਡੀ ਇਹਨਾਂ ਦੇ ਜੀ ਕਾਰਵਾਈ ਹੋਣੀ ਚਾਹੀਦੀ ਮੱਖਣ ਸਿੰਘ ਤੇ ਜੀ ਮੱਖਣ ਸਿੰਘ ਗਰਮੀਤ ਸਿੰਘ ਤੇ ਜੀ ਹਾਂ ਤਾਂ ਬਿਲਕੁਲ ਇਹ ਮਸਲਾ ਤੁਸੀਂ ਸੁਣ ਲਿਆ ਇਹ ਮਸਲੇ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਦਿੰਦੇ ਹੈਗੇ ਆ ਪੂਰੇ ਮਸਲੇ ਦੀਆਂ ਜਿਹੜੀ ਗੱਲ ਹੈ ਉਹ ਤੁਹਾਨੂੰ ਸੁਣਾ ਦਿੱਤੀ ਗਈ ਇੱਥੇ ਤੁਸੀਂ ਤਸਵੀਰ ਇੱਕ ਦੇਖ ਸਕਦੇ ਹੋ ਜਿਹੜੀ ਵੀਡੀਓ ਵਾਇਰਲ ਹੋ ਰਿਹਾ ਹੈ ਜਿਹੜਾ ਵੀਡੀਓ ਇਸ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਆ ਉਹ ਇਸੇ ਜਗ੍ਹਾ ਦਾ ਹੀ ਹੈ ਇਸੇ ਜਗ੍ਹਾ ਦਾ ਹੈ ਜ਼ਮੀਨ ਦਾ ਇੰਤਕਾਲ ਜਮ੍ਹਾਂ ਬੰਦੀ ਮਨਜ਼ੂਰ ਹੋਈ ਹੈ ਦਿਖਾ ਰਹੇ ਹੈਗੇ ਆ ਪਰ ਮਾਮਲਾ ਥਾਣਾ ਮਮਦੋੜ ਦੇ ਵਿੱਚ ਜ਼ਰੂਰ ਜਾ ਚੁੱਕਿਆ ਹੈਗਾ ਜਸ ਤੋਂ ਬਾਅਦ ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ ਇਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਨਜਾਇਜ਼ ਹਥਿਆਰ ਲੈ ਕੇ ਆਏ ਕੱਤੀ ਤੋਂ ਦੋਸ਼ ਜੜਿਆ ਉਸ ਦੂਸਰੀ ਧਿਰ ਤੇ ਜਰੂਰ ਲਗਾਏ ਜਾ ਰਿਹਾ ਉਸ ਧਿਰ ਦਾ ਵੀ ਪੱਖ ਜੜਾ ਉਹ ਆਪਾਂ ਜਾਣ ਲੈਣਾ ਹੈਗਾ ਵੀ ਆਖਰਕਾਰ ਹੈ ਕੀ ਮਾਮਲਾ ਪਰ ਫਿਲਹਾਲ ਜਿਹੜੀ ਤਸਵੀਰ ਜਿਹੜੀ ਤੁਹਾਨੂੰ ਹੁਣ ਅਸੀਂ ਦਿਖਾ ਰਹੇ ਹੈਗੇ ਆਂ ਤੇ ਇਸ ਤਸਵੀਰ ਦੇ ਵਿੱਚ ਉਹ ਜਮ੍ਹਾਂ ਬੰਦੀ ਦਿਖਾਉਂਦੇ ਹੋਏ ਜਰੂਰ ਦਿਖਾਈ ਦਿੱਤੇ ਵੀ ਇਹ ਸਾਡੀ ਮਾਲਕੀ ਜ਼ਮੀਨ ਹੈ ਤੇ ਸਾਡੀ ਜ਼ਮੀਨ ਤੋਂ ਬਾਅਦ ਇਹ ਜੇ ਆ ਸਾਡਾ ਝੋਨਾ ਕਿਉਂ ਵਾਇਆ ਗਿਆ ਅਜਿਹੀ ਕਾਰਵਾਈ ਕਿਉਂ ਕੀਤੀ ਗਈ ਹਾਂ ਹੋਰ ਵੀ ਮੌਜੂਦ ਹੈ ਗਿਆ ਹਾਂਜੀ ਕੀ ਕਹਿਣਾ ਚਾਹੁੰਦੇ ਇਹ ਜੀ ਇਹਨਾਂ ਦਾ ਧੱਕਾ ਹੋਇਆ ਜੀ ਤੁਹਾਡੇ ਨਾਮ ਕੀ ਮੇਰਾ ਨਾਮ ਕੁਲਦੀਪ ਸਿੰਘ ਪਿੰਡ ਮੱਤੜ ਅੱਛਾ ਕੀ ਧੱਕਾ ਹੋਇਆ ਮਤਲਬ ਜਿਹੜੀ ਇਹਨਾਂ ਦੀ ਮਾਲਕੀ ਖਾਸ ਨੰਬਰ ਗਰਮੀਤ ਸਿੰਘ ਜਿਹੜੀ ਇਹ ਜ਼ਮੀਨ ਉਹਦੀ ਹੈਗੀ ਆ ਵੇਖੋ ਪਈ ਹੋਈ ਐ ਪਰ ਜਿਹੜੇ ਆਏ ਉਹਨੇ ਵੇਖਿਆ ਨਹੀਂ ਹਾਂ ਜੇ ਉਹਨਾਂ ਦਾ ਦਾਵਾ ਬਣਦਾ ਸੀ ਤੇ ਆਪਦੀ ਜ਼ਮੀਨ ਤੇ ਬਣਦਾ ਸੀ ਜਿਹੜੇ ਉਹਨਾਂ ਦੇ ਖਾਸ ਨੰਬਰ ਨੇ ਇਹ ਝੋਨਾ ਗਰੀਬ ਦਾ ਵਹਿ ਗਿਆ ਯਾਰ 20 ਦਿਨਾਂ ਦਾ ਝੋਨਾ ਹੋ ਗਿਆ ਸੱਤ ਕਰਾਂ ਵਾਲੀ ਸੀ ਉਹ ਉਸ ਜ਼ਿੰਮੇਦਾਰ ਦੇ ਮਤਲਬ ਦਿਲ ਤੇ ਕੀ ਬੀਜਦੀ ਜਿਹਦੀ ਫਸਲ ਵਗ ਜਾ ਯਾਰ ਸਾਹਮਣੇ ਫਿਰ ਇੰਨੇ ਬੰਦੇ ਨਾਲ ਲੈਂਦੇ ਗਏ ਗੁੰਡਾਗਰਦੀ ਕੀਤੀ ਗਈ ਪਿਸਤੌਲ ਹਥਿਆਰ ਕਈ ਕੁਸ਼ ਕੀਤਾ ਗਿਆ ਕਿੱਡੀ ਕੁ ਜ਼ਰੂਰਤ ਸੀ ਚਾਰ ਬੰਦੇ ਇਕੱਠੇ ਕਰਕੇ ਜਿਹੜੀ ਉਹਨਾਂ ਦੀ ਬਣਦੀ ਸ਼ੋ ਲੈ ਲੈਂਦੇ ਇਹਨਾਂ ਦੀ ਹੈਗੀ ਸੀ ਹਾਂ ਹਾਂ ਆ ਜਮੀਨ ਤੁਸੀਂ ਦੇਖ ਸਕਦੇ ਹੋ ਵਿਹਲੀ ਪਈ ਏ ਇਹ ਪਿੱਛੇ ਸਾਰੀ ਉਹਨਾਂ ਦੀ ਪਈ ਹੋਈ ਜੀ ਪਰ ਉਹਨਾਂ ਨੇ ਗਲਤ ਕੀਤਾ ਇਹਦਾ ਜਿਹੜਾ ਇਨਸਾਫ ਇਹਨਾਂ ਨੂੰ ਜਰੂਰ ਮਿਲਣਾ ਚਾਹੀਦਾ ਹਾਂ ਇਹ ਚਾਹੀਦਾ ਸੀ ਵੀ ਗੱਲ ਬਹਿ ਕੇ ਹੋ ਜਾਂਦੀ ਹੁਣ ਵੀ ਤਾਂ ਬਹਿ ਕੇ ਹੋਊਗੀ ਜੀ ਹੋਵੇ ਹੋਵੇਗੀ ਹੁਣ ਵੀ ਦੁਬਾਰਾ ਬਹਿ ਕੇ ਹੋਵੇਗੀ ਪਰ ਕੀ ਇਹ ਵੀ ਪ੍ਰਸ਼ਾਸਨ ਦਾ ਰਵੱਈਆ ਵਧੀਆ ਨਹੀਂ ਲੱਗਿਆ ਹਾਂ ਜਦ ਪ੍ਰਸ਼ਾਸਨ ਇਹ ਸੀ ਕਿ ਜਦੋਂ ਵੀਡੀਓ ਦੇ ਵਿੱਚ ਆ ਗਿਆ ਕਿ ਇਹ ਇੰਨੀ ਕਾਰਵਾਈ ਹੋ ਗਈ ਇਥਿਆਰ ਵਿਖਾਏਗੇ ਕੋਈ ਨਾ ਕੋਈ ਕਾਰਵਾਈ ਕਰ ਦੇ ਪਰ ਉੱਥੇ ਵੀ ਟਾਈਮ ਜਿਹੜਾ ਨਾ ਟਾਲ ਮਟੋਲ ਕੀਤਾ ਗਿਆ ਬੰਦਿਆਂ ਨੇ ਆਖਿਆ ਕਿ ਤੁਸੀਂ ਫੈਸਲਾ ਕਰਾ ਦਿਓ ਜ਼ਮੀਨ ਦਾ ਤਾਂ ਫੈਸਲਾ ਹੋ ਜੂ ਉਹਨਾਂ ਦੀ ਉਹਨਾਂ ਨੂੰ ਮਿਲ ਜੀ ਨਹੀਂ ਤੇ ਹੈਗੀ ਪਰ ਜਿਹੜਾ ਇਹ ਵਾਹ ਹੈ ਕਹਿੰਦਾ ਇਨਸਾਫ ਕੌਣ ਕਰੂ ਜਿਹੜੀ ਇਹ ਫਸਲ ਤਬਾਹ ਹੋ ਗਈ ਇਹਦਾ ਇਨਸਾਫ ਕੌਣ ਕਰੂ ਕੁੱਟ ਮਾਰੇ ਇਹਨਾਂ ਦੀ ਹੋਈ ਇਹ ਇਲਾਕੇ ਦੇ ਆ ਮੋਹਤਵਰ ਬੰਦੇ ਆ ਜਿਹੜੇ 100 ਕਿੱਲੇ ਜ਼ਮੀਨ ਦੇ ਮਾਲਕ ਨੇ ਜਿਹੜੇ ਪੱਠੇ ਵਡਣਾਏ ਤੇ ਇਹਨਾਂ ਨਾਲ ਕੁੱਟਮਾਰ ਕੀਤੀ ਗਈ ਇਹਨਾਂ ਦਾ ਕੀ ਹੋਣਾ ਸੋ ਕੁੱਲ ਮਿਲਾ ਕੇ ਬਹੁਤ ਗਲਤ ਹੋਇਆ ਪ੍ਰਸ਼ਾਸਨ ਨੂੰ ਇਹਦਾ ਧਿਆਨ ਜ਼ਰੂਰ ਲੜਾ ਚਾਹੀਦਾ। ਇੱਕ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਕਿਹੜਾ ਗਰਮੀਤ ਸਿੰਘ ਹੈ ਜਿੰਦੀ ਜ਼ਮੀਨ ਇੱਥੇ ਪਈ ਹੈ ਟੋਟਿਆਂ ਦੇ ਵਿੱਚ ਜਿਵੇਂ ਵੀ ਅਸੀਂ ਛੱਡੀ ਹੋਈ ਹੈ। ਉਹਦਾ ਇਕਲੇ ਮਾਝੇ ਦਾ ਸੋਨੂ ਉਹ ਬਦਮਾਸ਼ ਲੈ ਕੇ ਆਇਆ ਸੀਗਾ ਇਹਦੇ ਕਹਿਣ ਤੇ ਮੱਖਣ ਸਿੰਘ ਦੇ। ਬਾਕੀ ਅਸੀਂ ਇਨਸਾਫ ਇਹ ਚਾਹਣਾ ਸઈએ ਆ ਵੀ ਇਹ ਕਾਲੀਆ ਕਿਹੜਾ ਹੈਗਾ ਮਾਝੇ ਦਾ ਜੋ ਵੀ ਹੈ ਇਹ ਜਿੰਨੇ ਗੈਂਗਸਟਰ ਹੈ ਪੁਲਿਸ ਨੂੰ ਇਹ ਚਈਦੇ ਵਿੱਚ ਚੁੱਕ ਕੇ ਲਿਉਨੇ ਉਥੋਂ। ਉਹ ਗੈਂਗਸਟਰ ਇੰਨੇ ਵੱਡੇ ਥਿਆਰ ਲਿਆਂਦੀ ਖੜੇ ਸੀ ਨਜਾਇਜ਼ ਵੀ ਕਿਵੇਂ ਕੋਈ ਬੜਾ ਤਗੜਾ ਕੋਈ ਗੈਂਗ ਹੁੰਦਾ ਠੀਕ ਹੈ ਇਹ ਮੰਗ ਕਰਨੇ ਆ ਵੀ ਜਿਹੜਾ ਮਾਝੇ ਤੋਂ ਬਦਮਾਸ਼ ਆਏ ਉਹਨਾਂ ਨੂੰ ਰਾਤੋਂ ਰਾਤ ਚੁੱਕ ਕੇ ਥਾਣੇ ਲਿਆਂਦਾ ਜਾਵੇ ਨਹੀਂ ਤਾਂ ਉਹ ਬਾਈ ਜੀ ਮੇਰੇ ਘਰ ਦੇ ਉੱਤੇ ਹਮਲਾ ਕਰ ਸਕਦੇ ਆ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਹੋਊਗਾ ਜੇ ਮੇਰਾ ਕੋਈ ਘਰ ਦਾ ਨੁਕਸਾਨ ਹੁੰਦਾ ਟਰੈਕਟਰ ਵੀ ਜੀ ਹੋ ਸਕਦਾ ਜਾਵੇ ਟਰੈਕਟਰ ਹੁੰਦਾ ਮੰਨ ਕੇ ਚਲੋ ਕਿਹੜਾ ਮੱਖਣ ਸਿੰਘ ਦਾ ਹੈ ਉਹ ਵੀ ਥਾਣੇ ਲੱਗਣਾ ਚਾਹੀਦਾ ਹੈ ਮੱਖਣ ਸਿੰਘ ਟਰੈਕਟਰ ਆਪਦਾ ਸਾਈਡ ਦੇ ਕਰਕੇ ਰੱਖਿਆ ਹੋਇਆ ਹੈ ਬਾਕੀ ਉਹਦਾ ਟਰੈਕਟਰ ਥਾਣੇ ਲਾਇਆ ਜਾਵੇ ਇਨਸਾਫ ਮੈਂ ਪ੍ਰਸ਼ਾਸਨ ਤੋਂ ਇਹ ਮੰਗਦਾ ਮੇਰੀ ਵੱਧ ਤੋਂ ਵੱਧ ਵੀਡੀਓ ਮੰਨ ਕੇ ਚੱਲ ਵਾਇਰਲ ਕਰਨੀ ਚਾਹੀਦੀ ਇਹ ਸਾਰੇ ਜੀ ਸੁਣਦੇ ਆ ਜਿਹੜੇ ਵੀ ਇਲਾਕਾ ਨਿਵਾਸੀ ਮੇਰੀ ਵੀਡੀਓ ਇੰਨੀ ਕ ਫਲਾ ਦਿਓ ਵੀ ਇਨਸਾਫ ਦਿੱਤਾ ਜਾਵੇ ਉਹੀ ਜਗ੍ਹਾ ਹੈਗੀ ਆ ਜਿੱਥੇ ਕਿ ਕਥਿਤ ਵੀਡੀਓ ਵਾਇਰਲ ਹੋਈ ਸੀ ਉਸ ਵੀਡੀਓ ਤੋਂ ਬਾਅਦ ਇਸ ਘਰ ਦਾ ਪੱਖ ਜ਼ਰੂਰ ਜਾਣ ਲਿਆ ਜਿਨ੍ਹਾਂ ਦਾ ਚੋਣਾ ਵਾਇਆ ਗਿਆ ਸੀ ਤੇ ਇਸੇ ਤਰ੍ਹਾਂ ਹੀ ਅਸੀਂ ਦੂਜੀ ਧਿਰ ਦਾ ਜਿਹੜਾ ਪੱਖ ਜਾਣ ਲੈਂਦੇ ਜਿਨ੍ਹਾਂ ਤੇ ਅਲੀਗੇਸ਼ਨ ਲਗਾਏ ਜਾ ਰਿਹਾ ਦੇਖਦੇ ਨੇ ਲੋਕਾਂ ਦੀ ਆਵਾਜ਼ ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਵਰਸੈਲਾ ਕਿਨੋਂ ਤੁਹਾਡਾ ਮੇਰਾ ਨਾਮ ਮੱਖਣ ਸਿੰਘ ਹੈ ਕਿਹੜਾ ਪਿੰਡ ਹੈ ਮੇਰਾ ਪਿੰਡ ਆਵਾਨ ਹੈ ਸੁਲਵਿੰਦਰ ਹੋਰਾਂ ਨਾਲ ਤੁਹਾਡਾ ਕੀ ਰੋਲਾ ਹੈਗਾ ਉਹ ਕਹਿੰਦੇ ਵੀ ਕੱਲ ਟਰੈਕਟਰ ਲਾ ਕੇ ਉਹਨਾਂ ਦੀ ਝੋਨਾ ਖਰਾਬ ਆਤਾ ਔਰ ਤੁਹਾਡਾ ਟਰੈਕਟਰ ਸੀ ਤੁਸੀਂ ਬੰਦੇ ਬੁਲਾਏ ਨੇ ਮੱਝੀ ਵਾਲੀ ਸਾਈਡ ਤੋਂ ਉਹਨਾਂ ਨੇ ਗੁੰਡਾਗਰਦੀ ਕੀਤੀ ਉਹਮ ਨੂੰ ਕੁੱਟਿਆ ਮਾਰਿਆ ਇਹੋ ਜਿਹਾ ਕੁਝ ਕੀਤਾ ਕੀ ਮਸਲਾ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਨਹੀਂ ਜੀ ਆਪਣਾ ਕੋਈ ਮਸਲਾ ਨਹੀਂ ਆਪਾਂ ਉਹਨਾਂ ਤੋਂ ਜ਼ਮੀਨ ਲਈ ਸੀਗੀ ਬਿਆਨਾ ਕੀਤਾ ਆ ਉਹਨਾਂ ਨਾਲ ਬਿਆਨਾ ਕੀਤਾ ਆ ਸੀਗਾ ਬਿਆਨਾ ਕਰਕੇ ਜ਼ਮੀਨ ਦੇ ਵਿੱਚੋਂ 16 ਕਿੱਲੇ ਸਾਡੇ ਨਾਲ ਰਜਿਸਟਰੀ ਹੋ ਗਈ ਅੱਛਾ ਇਹ ਸਵਾ ਦੋ ਕਿੱਲਾਂ ਦੀ ਰਜਿਸਟਰੀ ਰਹਿੰਦੀ ਆ ਤੇ ਅਸੀਂ ਪੈਸੇ ਜਿਆਦਾ ਦਿੱਤੀ ਬੈਠੇ ਆ ਉਹਨਾਂ ਨੂੰ ਇਹ ਜ਼ਮੀਨ ਵੇਖੋ ਜੀ ਹੈਗੀ ਮੇ ਚਲਕੇ ਖਾਤੇ ਚ ਖੇਵਟਾ ਨੇ ਸਾਂਝੀਆਂ ਇਹ ਜ਼ਮੀਨ ਹੈਗੀ ਇਹ ਗਰਮੀਤ ਸਿੰਘ ਦੀ ਠੀਕ ਹੈ ਉਹ ਹੁਣ ਚਲੇ ਗਏ ਅੰਮ੍ਰਿਤਸਰ ਪੱਟੀ ਦੇ ਲਾਗੇ ਅਸੀਂ ਉਹਨਾਂ ਤੋਂ ਜ਼ਮੀਨ ਖਰੀਦੀ ਹੋਈ ਹੈ ਇਹ ਮੈਂ ਫੌਰਨ ਚਲਾ ਗਿਆ ਫੌਰਨ ਜਾਣ ਕਰਕੇ ਸਾਡੀ ਰਜਿਸਟਰੀ ਰਹਿ ਗਈ ਉਸ ਤੋਂ ਬਾਅਦ ਹੁਣ ਅਸੀਂ ਰਜਿਸਟਰੀ ਕਰਾਉਣੀ ਹੈ ਇਹ ਜ਼ਮੀਨ ਅਸੀਂ ਠੇਕੇ ਤੇ ਦਿੱਤੀ ਸੀ ਉਹਨਾਂ ਵੀ ਪਹਿਲਾਂ ਦਿੱਤੀ ਤੇ ਜਦੋਂ ਮੇਰਾ ਬਿਆਨ ਆ ਗਿਆ ਮੈਂ ਵੀ ਇਹਨਾਂ ਨੂੰ ਠੇਕੇ ਤੇ ਦਿੱਤੀ ਠੀਕ ਹੈ ਇਹ ਜ਼ਮੀਨ ਹੈਗੀ ਹੈ ਸਾਂਝੇ ਖਾਤੇ ਦੇ ਵਿੱਚੋਂ ਸਵਾ ਦੋ ਕਿੱਲੇ ਜਿੰਦੇ ਦੋ ਕਿੱਲੇ ਜ਼ਮੀਨ ਪੱਕੀ ਹੈ ਦੋ ਦੋ ਕਨਾਲਾ ਜ਼ਮੀਨ ਕੱਚੀ ਹੈ ਗਰਦੌਰੀਆ ਦੀ ਉਹ ਕੀ ਬਣਿਆ ਵੀ ਉਹ ਜ਼ਮੀਨ ਅਜੇ ਪੱਟੀ ਵਾਲੇ ਦੇ ਨਾਂ ਹੀ ਹੈ ਸਾਡੇ ਨਾਂ ਵੀ ਨਹੀਂ ਹੈਗੀ ਜਿਹੜਾ ਇਹ ਆਂਦੇ ਨਾ ਵੀ ਅਸੀਂ ਮਾਜੇ ਤੋਂ ਗੁੰਡੇ ਮੰਗਵਾਏ ਆ ਚਾਹੇ ਬੰਦੇ ਮੰਗਵਾਏ ਆ ਉਹ ਭਾਈ ਉਹਨਾਂ ਦੇ مالک ਜ਼ਮੀਨ ਦੇ ਆ ਉਹ ਕਹਿੰਦੇ ਮੁੰਡੇ ਕਾਫੀ ਸੀ ਹਥਿਆਰ ਸੀ ਉਹਨਾਂ ਕੋਲੇ ਤੇ ਉਹਨਾਂ ਨੇ ਕੋਟ ਨਹੀਂ ਕੀਤੀ ਬੱਟ ਬੁੱਟ ਮਾਰੇ ਆ ਪਿਸਤੋਲਾਂ ਨੇ ਉਹ ਤਾਂ ਕੁਝ ਆ ਦੇਖੋ ਜੀ ਹਥਿਆਰ ਕਿਸੇ ਵੀਡੀਓ ਚ ਦਿਖਾ ਦਿਓ ਕੋਈ ਹਥਿਆਰ ਤਾਂ ਮੋਬਾਈਲ ਕੋਲ ਹੈ ਸਾਡੇ ਹਥਿਆਰ ਨਹੀਂ ਨਹੀਂ ਮੋਬਾਈਲ ਤਾਂ ਉਹਨਾਂ ਨੇ ਖੋਇਆ ਜੀ ਜਦੋਂ ਅਗਲੇ ਦੀ ਤੁਸੀਂ ਵੀਡੀਓ ਬਣਾਉਂਦੇ ਜੀ ਬਿਨਾ ਆਪਾਂ ਨੇ ਪੁੱਛੇ ਤਾਂ ਆਪਾਂ ਤੁਸੀਂ ਵੀਡੀਓ ਬਣਾ ਸਕਦੇ ਜੀ ਕਿਸੇ ਦੀ ਨਹੀਂ ਨਾ ਬਣਾ ਸਕਦੇ ਬਾਕੀ ਤੁਸੀਂ ਉਹਦੇ ਟਰੈਕਟਰ ਦੀ ਗੱਲ ਟਰੈਕਟਰ ਮੇਰਾ ਜ਼ਰੂਰ ਗਿਆ ਮੈਂ ਬਿਆਨਾ ਦਿੱਤੀ ਬੇਟਾ ਪੈਸੇ ਮੈਂ ਦਿੱਤੀ ਬੇਟਾ ਬਿਆਨਾ ਮੇਰੇ ਨਾਮ ਐ ਹੁਣ ਜੇ ਮੈਂ ਉਥੇ ਟਰੈਕਟਰ ਨਹੀਂ ਭੇਜਦਾ ਸਾਂ ਇਹਨਾਂ ਦਾ ਜ਼ਮੀਨ ਮੇਰੀ ਖਿੱਦੂ ਦੇ ਲੀਰਾ ਵਾਂਗੂ ਖਲਾਰ ਕੇ ਰੱਖੀ ਹੋਈ ਹੈ ਜੀ ਉਥੇ ਵੇਖੋ ਤੁਸੀਂ ਤੁਸੀਂ ਆ ਮੌਕੇ ਤੇ ਗਏ ਜੇ ਕਿਤੇ ਕਨਾਲ ਛੱਡੀ ਏ ਕਿਤੇ ਦੋ ਛੱਡੀ ਏ ਕਿਤੇ ਦਵਾੜਾ ਛੱਡਿਆ ਐਵੇਂ ਥੋੜੀ ਜ਼ਮੀਨ ਸਾਂਝੇ ਖਾਤੇ ਦੇ ਵਿੱਚੋਂ ਛੜੀਂਦੀ ਨਹੀਂ ਤੁਸੀਂ ਵੀ ਹੁਣ ਆਪਾਂ ਸਾਰੇ ਜ਼ਮੀਨ ਖਰੀਦਦੇ ਆ ਖਾਸ ਨੰਬਰ ਤਾਂ ਹਿਸਟਰੀ ਹੁੰਦਾ ਨਹੀਂ ਸਿਰਫ ਆਪਣੇ ਮਚਲ ਕੇ ਖਾਤੇ ਦੇ ਵਿੱਚੋਂ ਹਿੱਸਾ ਹੀ ਹੁੰਦਾ ਇਸੇ ਦੇ ਵਿੱਚ ਉਹ ਇਹ ਨਹੀਂ ਹੁੰਦਾ ਵੀ ਤੁਸੀਂ 10 ਮਰ ਲਿਖ ਕੇ ਤੇ ਛੱਡ ਦੋ ਕਨਾਲ ਕਿਤੇ ਛੱਡ ਦੋ ਜਿਹੜੀ ਵਨ ਡੇ ਉਹ ਪ੍ਰੋਪਰ ਇੱਕ ਸਾਈਡ ਤੇ ਹੀ ਹੁੰਦੀ ਹੈ ਇਹਨਾਂ ਦੀ ਵੰਡ ਜਿਹੜੀ ਉਹ ਇੱਕ ਸਾਈਡ ਤੇ ਹੀ ਸੀਗੀ ਇਹਨਾਂ ਨੂੰ ਠੇਕੇ ਦੇ ਦ ਦੇਣਾ ਚੁੱਪ ਕਰਕੇ ਜਿਹੜੀ ਜ਼ਮੀਨ ਹੈ ਨਾ ਉਹ ਖਲਾਰ ਕੇ ਤੇ ਇਹਨਾਂ ਉਹਨਾਂ ਦੀ ਜ਼ਮੀਨ ਦੇ ਵਿੱਚ ਝੋਨਾ ਲਾ ਲਿਆ ਤੁਸੀਂ ਮੌਕੇ ਤੇ ਗਏ ਹੋਵੋਗੇ ਜ਼ਮੀਨ ਪਰਾਂ ਚਾਰਕਣਾ ਵਾਲਾ ਵੀ ਪਰਾਂ ਪਈਏ ਤੇ ਪੰਜ ਕਣਾ ਵਾਲਾ ਹੋਰਾਂ ਪਈਏ ਇਹ ਤੇ ਤੁਸੀਂ ਜਦੋਂ ਸਵਾ ਕਿਲਾ ਸਵਾ ਦੋ ਕਿਲੇ ਥਾ ਤਾਂ ਤੇ ਬਾਕੀ ਜ਼ਮੀਨ ਕਿੱਧਰ ਗਈ ਉਹ ਕਹਿੰਦਾ ਵੀ ਮੇਰੇ ਮਾਲਕੀ ਆ ਇਹ ਸਪੈਸ਼ਲ ਨੰਬਰ ਨੇ ਇੰਤਕਾਲ ਛੜਿਆ ਮੇਰਾ ਕਹਿੰਦਾ ਮੇਰੀ ਮੇਰਾ ਚੋਨਾ ਵਾਇਆ ਨਹੀਂ ਉਹਦਾ ਤਕਸੀਮ ਕਰਾਈ ਹੋਈ ਹੈ ਅਸੀਂ ਤਾਂ ਚੋਨਾ ਨਹੀਂ ਵਾਇਆ ਜੀ ਅਸੀਂ ਉਹਦੀ ਵੰਡ ਚ ਜਿਹੜੀ ਇਹਨਾਂ ਜ਼ਮੀਨ ਛੱਡੀ ਸੀ ਉਹ ਉਹ ਹੀ ਵਾ ਕੇ ਗਏ ਚੋਨਾ ਮੈਂ ਨਹੀਂ ਗਿਆ ਚੋਨਾ ਵਣ ਅਸੀਂ ਤਾਂ ਸਿਰਫ ਮੌਕੇ ਤੇ ਗਏ ਆ ਸਾਨੂੰ ਉਹਨਾਂ ਸੱਦਿਆ ਵੀ ਭਾਈ ਅਸੀਂ ਦੱਸੋ ਜ਼ਮੀਨ ਕਿਹੜੀ ਆnde ਜੀ ਅਸੀਂ ਆ ਵੀ ਆ ਜ਼ਮੀਨ ਹੈ ਆ ਵੇਖੋ ਆ ਤੁਹਾਡੀ ਜ਼ਮੀਨ ਸੀ ਝੋਨਾ ਲਾਈ ਬੈਠੇ ਟਰੈਕਟਰ ਕਿੱ데 ਟੋਡਾ ਗਿਆ ਟਰੈਕਟਰ ਮੇਰਾ ਗਿਆ ਜੀ ਟਰੈਕਟਰ ਮੈਂ ਭੇਜਿਆ ਟਰੈਕਟਰ ਵੀ ਉਹਨਾਂ ਨੇ ਵੇਖੋ ਜੇ ਮੈਂ ਨਾ ਮੈਂ ਨਾ ਭੇਜਦਾ ਤੇ ਕਿਸੇ ਦਾ ਮੰਗਵਾ ਲੈਂਦੇ ਉਹ ਤਾਂ ਜਾਂਦੇ ਸੀ ਇਹਨਾਂ ਦੇ ਟਰੈਕਟਰ ਲਿਆ ਕੇ ਵਾਹ ਦਿੰਨੇ ਉਹ ਬੰਦਿਆਂ ਦੇ ਸੀ ਵੀ ਸਾਡੀ ਜ਼ਮੀਨ ਦੇ ਵਿੱਚ ਮਤਭਲ ਨਹੀਂ ਹੈਗਾ ਵੀ ਇਹਨਾਂ ਦਾ ਝੋਨਾ ਲਾਉਂਦਾ ਸਾਡੇ ਨਾਲ ਗੱਲ ਕਰਦੇ ਜੇ ਇਹਨਾਂ ਨੇ ਤਕਸੀਮ ਕਰਾਈ ਸੀ ਕੋਈ ਇਹਨਾਂ ਨੇ ਆਪਦੀ ਉਹਨਾਂ ਦੀ ਜ਼ਮੀਨ ਦੇ ਵਿੱਚ ਇਹਨਾਂ ਦੀ ਜ਼ਮੀਨ ਜਾਂਦੀ ਸੀ ਵੀ ਸਾਨੂੰ ਸੱਦ ਦੇ ਸੱਦ ਕੇ ਸਾਨੂੰ ਨਾ ਗੱਲ ਕਰ ਦੇ ਫਿਰ ਝੋਨਾ ਲਾ ਲੈਣ ਸਾਨੂੰ ਕੋਈ ਇਤਰਾਜ਼ ਨਹੀਂ ਸੀ ਨਹੀਂ ਝੋਨਾ ਉਹਨਾਂ ਨੇ ਲਾਇਆ ਸੀ ਸਲਵਿੰਦਰ ਹੋਰਾਂ ਨੇ ਝੋਨਾ ਸਾਨੂੰ ਨਹੀਂ ਪਤਾ ਕਿੰਨੇ ਲਾਇਆ ਸੀ ਅੱਛਾ ਅਸੀਂ ਉਹਨਾਂ ਨੂੰ ਪੁੱਛਦੇ ਰਿਹਾ ਵੀ ਝੋਨਾ ਕਿੰਨੇ ਸਾਨੂੰ ਕਿਸੇ ਨੇ ਨਹੀਂ ਦੱਸਿਆ ਵੀ ਝੋਨਾ ਕਿੰਨੇ ਲਾਇਆ ਕਿਉਂਕਿ ਮੌਕੇ ਤੇ ਸੁਭਾ ਸਿੰਘ ਸਰਪੰਚ ਵੀ ਸੀ ਮੋਰ ਸਿੰਘ ਵੀ ਸੀ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਸੱਦਿਆ ਵੀ ਭਾਈ ਆ ਦੱਸੋ ਵੀ ਆ ਸਾਡੀ ਜ਼ਮੀਨ ਤੁਸੀਂ ਕਿਵੇਂ ਟੋਟੇ ਕਰਤੇ ਮੋਰ ਸਿੰਘਾਂ ਦਾ ਵੀ ਅਸੀਂ ਜਿੱਥੇ-ਜਿੱਥੇ ਤੁਹਾਡਾ ਹਿੱਸਾ ਸੀਗਾ ਅਸੀਂ ਉੱਥੇ ਤੇ ਛੱਡਿਆ ਉਹ ਆਲਾ ਵੀ ਐਵੇਂ ਨਹੀਂ ਜ਼ਮੀਨ ਜ਼ਮੀਨ ਸਾਡੀ ਸੀ ਇਕੱਠੀ ਸਵਾ ਦੋ ਕਿੱਲੇ ਜ਼ਮੀਨ ਇਕੱਠੀ ਅਸੀਂ ਛੱਡ ਕੇ ਗਏ ਆ ਇਕੱਠੀ ਸਾਨੂੰ ਕਰ ਦੋ ਇਹ ਨਹੀਂਗਾ ਵੀ ਸਾਨੂੰ ਜ਼ਮੀਨ ਤੁਸੀਂ ਦੋ ਕਿਨਾਲਾ ਇੱਥੇ ਛੱਡ ਤੀ ਤੇ ਦਵਾੜਾ ਤੁਸੀਂ ਆ ਮੌਕੇ ਤੇ ਗਏ ਜੇ ਵੇਖੋ ਵਿੱਚ 10 ਮਰਲੇ ਥਾਂ ਛੱਡਿਆ ਪਿਆ ਉਹਨੂੰ ਰਾਹ ਹੀ ਐ ਨਹੀਂ ਜੇ ਆ ਬਈ ਜੀ ਬਹਿ ਕੇ ਵੀ ਨਹੀਂ ਗੱਲ ਹੋ ਸਕਦੀ ਸੀ ਸਾਰੀ ਕੁੱਟਣ ਮਾਰਨ ਦੀ ਉਹਨਾਂ ਨੂੰ ਹਣਾ ਉੱਥੇ ਇਹ ਨਹੀਂ ਕਿ ਕੁੱਟਮਾਰ ਵੇਖੋ ਜੀ ਅਸੀਂ ਮੈਂ ਜਦੋਂ ਅਸੀਂ ਜ਼ਮੀਨ ਖਰੀਦੀ ਹੈ ਨਾ ਮੈਂ ਸੁਭਾ ਸਿੰਘ ਸਰਪੰਚ ਇਹਨਾਂ ਦਾ ਕੁੜਮ ਹੈ ਮਤੜਦਾ ਮੈਂ ਉਹਨੂੰ ਘਰੇ ਸੱਦਿਆ ਮੈਂ ਉਹਨੂੰ ਕਿਹਾ ਵੀ ਆਹ ਸਵਾ ਦੋ ਕਿਲੇ ਜ਼ਮੀਨ ਜਿਹੜੀ ਏ ਇਹ ਤੇਰੇ ਕੁੜਮਾਂ ਦੇ ਵਿੱਚ ਤੁਸੀਂ ਸੌਦਾ ਕਰ ਲਓ ਤੇ ਤੁਸੀਂ ਜ਼ਮੀਨ ਲੈ ਲਓ ਵੀ ਅਸੀਂ ਬਿਆਨਾ ਦਿੱਤਾ ਬਿਆਨੇ ਦਾ ਬਿਆਨਾ ਸਾਨੂੰ ਮੋੜ ਦੇ ਜਿ ਰਜਿਸਟਰੀ ਹੋਊਗੀ ਉਹ ਰਜਿਸਟਰੀ ਕਰਾ ਲਏ ਇਹ ਮੇਰੇ ਕੋਲ ਦਸਾਂ ਦਾ ਟਾਈਮ ਲੱਗੇ ਉਸ ਤੋਂ ਬਾਅਦ ਇਹ ਆਦੇ ਵੀ ਸਾਨੂੰ ਇੰਨੇ ਰੇਟ ਚ ਵਾਰਾ ਨਹੀਂ ਖਾਂਦੀ ਵੀ ਅਸੀਂ ਜ਼ਮੀਨ ਨਹੀਂ ਲੈਣੀ ਮੈਂ ਹਾਂ ਵੀ ਚਲੋ ਤੁਸੀਂ ਨਹੀਂ ਲੈਣੀ ਕੋਈ ਗੱਲ ਨਹੀਂ ਰਹਿਣ ਦਿਓ ਅਸੀਂ ਰਜਿਸਟਰੀ ਕਰਾ ਲਾਂ ਹੁਣ ਗੱਲ ਇਹ ਹੋਈ ਹੈ ਵੀ ਮੈਂ ਨਾ ਪਹਿਲੀ ਅੱਜ ਇਹਨਾਂ ਦੀ ਤੇ ਕਬਜ਼ਾ ਕੀਤਾ ਨਾ ਮੇਰਾ ਟਰੈਕਟਰ ਜ਼ਰੂਰ ਗਿਆ ਉਹ ਵੀ ਮੈਂ ਮੈਂ ਬਿਆਨ ਦਿੱਤਾ ਆ ਮੈਂ ਅੱਧ ਤੋਂ ਵੱਧ ਪੇਮੈਂਟ ਦਿੱਤੀ ਹੋਈ ਏ ਜੇ ਮੈਂ ਉਥੇ ਟਰੈਕਟਰ ਨਹੀਂ ਭੇਜਦਾ ਸੀ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜ਼ਿੰਮੇਵਾਰੀ ਚੁੱਕ ਲਓ ਅਗਲੇ ਦਾ ਜ਼ਮੀਨ ਆਪਦੀ ਛਡਾਉਣ ਆਏ ਨਹੀਂ ਤੁਸੀਂ ਜ਼ਿੰਮੇਵਾਰੀ ਚੁੱਕ ਲਓ ਮੈਂ ਟਰੈਕਟਰ ਨਹੀਂ ਭੇਜਦਾ ਵੀ ਮੇਰੇ ਬਿਆਨ ਦੀ ਜ਼ਿੰਮੇਵਾਰੀ ਚੁੱਕ ਲਓ ਮੈਂ ਨਹੀਂ ਟਰੈਕਟਰ ਭੇਜਦਾ ਮੈਂ ਨਹੀਂ ਬਣਾਉਂਦਾ ਟਰੈਕਟਰ ਪਹਿਲੋ ਮੈਂ ਖੁਦ ਮੋਟਰਸਾਈਕਲ ਤੇ ਗਿਆ ਉਦੋਂ ਕੀ ਗੱਲ ਬਣੀ ਉਦੋਂ ਬਾਅਦ ਇਹਨਾਂ ਨੇ ਮੋਹਰ ਸਿੰਘ ਤੇ ਸੁਭਾ ਸਿੰਘ ਨੂੰ ਸੱਦ ਕੇ ਉਹਨਾਂ ਨਾਲ ਗੱਲ ਕਰਕੇ ਫਿਰ ਚੋਨਾਵਾਇਆ ਇਹ ਨਹੀਂ ਕਿ ਵੀ ਉਹ ਸਿੱਧੇ ਆਏ ਤੇ ਉਹਨਾਂ ਨੇ ਚੋਨਾਵਾਤਾ ਮਾਮਲਾ ਪੁਲਿਸ ਕੋਲੇ ਹੁਣ ਪੁਲਿਸ ਕੋਲੇ ਸੀ ਅੱਜ ਪੁਲਿਸ ਨੇ ਸਾਨੂੰ ਸੱਦਿਆ ਸੀ ਦੋਵਾਂ ਧਿਰਾਂ ਨੂੰ ਹੁਣ ਉਥੋਂ ਦੇ ਐਸ ਐਚਓ ਹੈ ਗਿਆ ਗੋਬਿੰਦਰ ਕੁਮਾਰ ਜੀ ਉਹਨਾਂ ਨੇ ਤਿੰਨ ਬੰਦੇ ਸਾਢੇ ਸਾਲ ਚੋਣ ਲਏ ਤਿੰਨ ਉਹਨਾਂ ਦੇ ਚੋਣ ਲਏ ਉਹਾਂ ਦੇ ਵੀ ਸ਼ੁੱਕਰਵਾਰ ਤੱਕ ਤੁਸੀਂ ਆਦਾ ਫੈਸਲਾ ਕਰ ਲਓ ਫੈਸਲਾ ਕਰਕੇ ਵੀ ਜਿੱਥੇ ਵੀ ਹੈਗਾ ਜਿਵੇਂ ਜ਼ਮੀਨ ਦੀ ਜ਼ਮੀਨ ਜਿੱਥੇ ਆਉਂਦੀ ਹੈ ਉੱਥੇ ਜ਼ਮੀਨ ਛੜਾ ਦਿਓ ਜੇ ਮੰਨ ਕੇ ਚਲੋ ਤੁਸੀਂ ਖਰੀਦਣੀ ਹੈ ਤੇ ਜੋ ਜੈ ਰੇਟ ਹੈ ਉਹ ਭਰਦ ਕੇ ਤੇ ਆਪਦੀ ਜ਼ਮੀਨ ਸਰ ਇੱਕ ਮੱਤੜਾ ਉਤਾੜ ਦਾ ਮਸਲਾ ਸਲਵਿੰਦਰ ਦਾ ਉਹ ਕਹਿੰਦਾ ਵੀ ਮੇਰੀ ਜਿਹੜਾ ਝੋਨਾ ਉਹ ਵਾਅ ਦਿੱਤਾ ਗਿਆ ਸਾਰਾ ਹੈ ਧਿਆਨ ਚ ਮਸਲਾ ਜੀ ਸਲਵਿੰਦਰ ਸਿੰਘ ਨੇ ਇੱਕ ਦਰਖਾਸਤ ਦਿੱਤੀ ਸੀ ਅੱਜ ਜਿਹਦੇ ਤੇ ਸਾਡਾ ਏਸੀ ਗਹਿਣਾ ਗਹਿਣਾ RAM ਮੌਕੇ ਤੇ ਗਿਆ ਸੀ ਮੌਕੇ ਤੇ ਜਾਣ ਤੋਂ ਬਾਅਦ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਸੀ ਜਦੋਂ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾ ਕੇ ਸੁਣਿਆ ਗਿਆ ਤੇ ਇਹ ਪਾਇਆ ਗਿਆ ਵੀ ਇਹ ਜਿਹੜੀ ਜਗ੍ਹਾ ਸੀ ਇਹ ਸਲਵਿੰਦਰ ਸਿੰਘ ਦਾ ਭਰਾ ਕਾਬੇ ਸੀ ਇਹਦੇ ਵਿੱਚ ਜਿਨੇ ਅੱਗੇ ਇਹ ਸੇਲ ਕਰਤੀ ਹੈ ਜਿਹੜੇ ਆਦਮੀ ਨੇ ਖਰੀਦੀ ਹੈ ਉਹ ਕਹਿੰਦਾ ਵੀ ਜਦੋਂ ਮੈਂ ਇਸ ਜਗ੍ਹਾ ਨੂੰ ਪਰਚੇਜ਼ ਕੀਤਾ ਹੈ ਤੇ ਇਹ ਜਗ੍ਹਾ ਉਹਦੇ ਭਰਾ ਦੇ ਕਬਜ਼ੇ ਵਿੱਚ ਸੀ ਤੇ ਉਹਦੇ ਭਰਾ ਨੂੰ ਪੈਰਾਲਾਈਜ਼ ਹੋਣ ਕਰਕੇ ਉਹ ਜ਼ਮੀਨ ਤੇ ਢੇਗਾ ਨਹੀਂ ਮਾਰ ਸਕਿਆ ਤੇ ਦੂਸਰੇ ਭਰਾ ਨੇ ਆਪਣੀ ਜ਼ਮੀਨ ਇਕੱਠੀ ਕਰਨ ਦੀ ਖਾਤਰ ਜਿਹੜਾ ਉਹਦਾ ਹਿੱਸਾ ਸੀ ਉਹਦੇ ਤੇ ਵੀ ਝੋਨਾ ਬੀਜ ਦਿੱਤਾ। ਜਦੋਂ ਦੂਸਰੀ ਧਿਰ ਨੂੰ ਪਤਾ ਲੱਗਿਆ ਵੀ ਸਾਡੀ ਜ਼ਮੀਨ ਤੇ ਝੋਨਾ ਬੀਜਤਾ ਤਾਂ ਉਹਨਾਂ ਆਕੇ ਝੋਨਾ ਵਾਇਆ ਹੈ। ਇਹਦੇ ਸਬੰਧੀ ਅਸੀਂ ਦੋਨਾਂ ਧਿਰਾਂ ਨੂੰ ਇਕੱਠਾ ਕੀਤਾ ਤੇ ਦੋਨਾਂ ਧਿਰਾਂ ਨੇ ਲਿਖਤੀ ਤੌਰ ਤੇ ਸਾਨੂੰ ਦਿੱਤਾ ਕਿ ਅਸੀਂ ਜਿਹੜਾ ਆਪਣੇ 4 ਸਾਲਸ ਤੇ ਪੰਜਵਾਂ ਸਰਪੰਚ ਉਹਨਾਂ ਨੂੰ ਪਾਤਾ ਹੈ ਉਹ ਸਾਡੀ ਜ਼ਮੀਨ ਦਾ ਮੌਕਾ ਵੇਖ ਕੇ ਸਾਡਾ ਸਾਲਸੀ ਫੈਸਲਾ ਕਰ ਦੇਣਗੇ। ਤੇ ਕੱਲ ਦਾ ਜਿਹੜਾ ਉਹਨਾਂ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਗਿਆ ਜੇਕਰ ਇਹਨਾਂ ਦਾ ਕੋਈ ਸਾਲਸੀ ਫੈਸਲਾ ਨਹੀਂ ਹੁੰਦਾ ਤੇ ਜਿਹੜੀ ਦੋਨਾਂ ਧਿਰਾਂ ਨੇ ਦਰਖਾਸਤਾਂ ਦਿੱਤੀਆਂ ਉਹਦੇ ਮੁਤਾਬਕ ਜਿਹੜੀ ਅਸੀਂ ਜੋ ਜਿਹਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਆਂਗੇ ਉਹ ਕਹਿੰਦੇ ਆ ਸਲਵਿੰਦਰ ਹੋਰੀ ਵੀ ਸਾਡਾ ਝੋਨਾ ਦਾ ਵਾਇਆ ਹੀ ਵਾਇਆ ਪਰ ਗੁੰਡਾਗਰਦੀ ਕੀਤੀ ਆ ਗੁੰਡੇ ਆਏ ਨੇ ਉਹਨਾਂ ਕੋਲੇ ਪਿਸਤੌਲ ਸੀਗੇ ਸਾਨੂੰ ਕੁੱਤੇ ਆ ਮਾਰਿਆ ਦੇਖੋ ਅਸੀਂ ਅਸੀਂ ਹਰ ਇੱਕ ਐਂਗਲ ਨੂੰ ਵੈਰੀਫਾਈ ਕਰਾਂਗੇ ਫਿਲਹਾਲ ਕੋਈ ਕਿਸੇ ਦੇ ਇੰਜਰੀ ਨਹੀਂ ਹੋਈ ਇਹਨਾਂ ਦੇ ਆਪਸ ਵਿੱਚ ਧੱਕਾ ਮੁਕੀ ਹੋਈ ਆ ਤੇ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਜੇ ਕੋਈ ਕਾਰਵਾਈ ਕਰਾਉਣੀ ਚਾਹੁੰਦਾ ਹੈ ਤੇ ਅਸੀਂ ਇਮੀਡੀਏਟ ਕਾਰਵਾਈ ਵਾਸਤੇ ਤਿਆਰ ਆ ਬਟ ਦੋਨਾਂ ਧਿਰਾਂ ਤੇ ਪੰਚਾਇਤ ਨੇ ਸਾਡੇ ਕੋਲ ਕੱਲ ਵਾਸਤੇ ਟਾਈਮ ਲਿਆ ਲਿਖਤੀ ਤੌਰ ਤੇ ਦਿੱਤਾ ਹੈ ਸਾਲ ਸਨਾਮਾ ਪਾਇਆ ਹੈ ਸਾਲ ਸਨਾਮੇ ਦੇ ਮੁਤਾਬਕ ਜੇਕਰ ਇਹਨਾਂ ਦਾ ਫੈਸਲਾ ਹੋ ਗਿਆ ਤਾਂ ਠੀਕ ਹੈ ਅਦਰਵਾਈਜ਼ ਸਾਰਾ ਮੌਕਾ ਵੇਖ ਕੇ ਪੂਰੀ ਬਰੀਕੀ ਨਾਲ ਜਾਂਚ ਕਰਕੇ ਜਿਸ ਦੇ ਖਿਲਾਫ ਜੋ ਜੁਰਮ ਬਣਦਾ ਅਸੀਂ ਕਾਰਵਾਈ ਕਰਦੇ ਆਂਗੇ